ਹਾਂਜੀ ਬਾਈ ਮਿੱਤਰੋ, ਕਿਵੇਂ ਹੋ ਜੀ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਬਾਬੇ vlog ਕਰਦੇ ਆ ਸ਼ੁਰੂ ਅੱਜ ਤੇ ਬਣਾਉਂਦੇ ਆ ਅੱਜ vlog. ਕਾਫੀ ਦਿਨ ਹੋ ਗਏ vlog ਪਿਆ ਨਹੀਂ ਆਪਣਾ, ਦੋ ਤਿੰਨ ਦਿਨ ਹੋ ਗਏ। ਤੇ ਆਪਾਂ ਗਏ ਹੋਏ ਸੀ ਫਤਿਹਗੜ੍ਹ ਸਾਹਿਬ ਸਭਾ ਤੇ, ਤਾਂ ਕਰਕੇ ਆਪਾਂ vlog ਪਾ ਨਹੀਂ ਸਕੇ। ਦਾਣੇ ਸਵੇਰੇ ਸਾਜਰੇ ਪਾ ਕੇ ਚਲੇ ਜਾਂਦੇ ਤੇ ਜਾਂ ਫਿਰ ਹੋਰ ਕਿਸੇ ਨੂੰ ਕਹਿ ਦਿੰਦੇ ਤੇ ਆਪਾਂ ਦੋ ਤਿੰਨ ਦਿਨ ਲਾ ਕੇ ਆਏ ਆ ਉੱਥੇ, ਦੋ ਦਿਨ। ਤੇ ਸਭ ਤੋਂ ਪਹਿਲਾਂ ਬਾਬੇ ਚੱਲਦੇ ਹਾਂ ਆਪਾਂ ਪਿੰਜਰੇ 'ਚ, ਉੱਥੇ ਦਿਖਾਉਂਦੇ ਆ ਤੁਹਾਨੂੰ। ਮੀਂਹ ਪਿਆ ਵਾ, ਇਹ ਮੀਂਹ ਫੁੱਲ ਪੈ ਗਿਆ। ਤੇ ਕਰਦੇ ਆ ਉੱਥੇ ਪਾਣੀ ਪੂਣੀ ਕੱਢਦੇ ਆ। ਸਾਹਮਣੇ ਖੜਾ ਪਿੰਜਰੇ ਦੇ ਅੱਗੇ ਖੜ ਜਾਂਦਾ ਪਹਿਲਾਂ ਵੀ। ਤੇ ਦੋ ਲਿਆਂਦੇ ਆ ਬੱਚੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਓਏ ਮਿੱਤਰੋ, ਇਹ ਲਿਆਂਦੇ ਦੋ ਬੱਚੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਇਹ ਲੱਗੇ। ਚੈੱਕ ਕਰੋ, ਇਹ ਬੱਚੇ ਨੀਲੇ, ਠੀਕ ਹੈ ਜੀ। ਤੇ ਦੇਖਦੇ ਆ ਕੀ ਗੱਲਬਾਤ ਹੈ ਇਹਨਾਂ ਦੀ। ਬਾਕੀ ਪਿੰਜਰੇ 'ਚ ਰੱਖੇ ਹੋਏ ਨੇ ਆਪਾਂ ਨੇ ਅਲੱਗ, ਕੋਈ ਦਿੱਕਤ ਨਹੀਂ। ਨਵੇਂ ਲਿਆਂਦੇ ਤਾਂ ਕਰਕੇ ਆਪਾਂ ਨੇ ਲੱਗੇ ਰੱਖੇ ਹੋਏ ਆ। ਤੇ ਹੁਣ ਚੱਲਦੇ ਆ ਬਾਬੇ ਆਪਾਂ ਪਿੰਜਰੇ ਤੇ। ਤੇ ਵਾਈਪਰ ਚੱਕ ਲਿਆ ਤੇ ਬਾਬੇ ਜਿਹੜਾ ਪਿੰਜਰਾ ਚੋਂਦਾ ਹੈ, ਪਹਿਲਾਂ ਕੁੰਡੀ ਖੋਲ ਲਈਏ। ਜਿਹੜਾ ਪਿੰਜਰਾ ਚੋਂਦਾ ਹੈ ਆਪਾਂ ਨੇ ਉਹ ਵੀ ਪਿੰਜਰਾ ਸੈੱਟ ਕਰਾ ਦੇਣਾ, ਟੀਨ ਟੂਨ ਲਵਾਵਾਂਗੇ ਨਵੀਂ। ਤੇ ਬਾਕੀ ਬਾਬੇ ਧੁੰਦ ਪਈ ਵੀ ਆ ਪੂਰੀ, ਚੈੱਕ ਕਰੋ। ਤੇ ਪਾਣੀ ਕੱਢ ਦਈਏ। ਆਹ ਸਾਹਮਣੇ ਖੜਾ ਜਿਹੜਾ ਆ ਪਿੰਜਰਾ ਏ, ਤੇ ਇਹਨੂੰ ਇਹ ਚਾਦਰ ਧਰਵਾ ਕੇ ਨਵੀਂ ਲਵਾ ਦਾਂਗੇ, ਸੈੱਟ ਕਰਾ ਦਾਂਗੇ। ਇਹ ਵੀ ਵਢਵਾ ਦਾਂਗੇ ਗ੍ਰਿਲ, ਇਹਦੇ ਬਰਾਬਰ ਹੀ ਪਵਾ ਦਾਂਗੇ, ਨਹੀਂ ਇੱਥੋਂ ਤੋਂ ਕੁਛ ਕਰਾਵਾਂਗੇ, ਉੱਚਾ ਚੱਕਾਂਗੇ ਇੰਨਾ ਹੀ। ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਪਿੰਜਰੇ ਦੇ ਪਾਣੀ। ਇਹ ਤਾਕੀਆਂ ਖੋਲ ਦਿੰਦੇ ਆ, ਅੰਦਰ ਹਵਾ ਲੱਗ ਲੂਗੀ ਇੱਕ ਵਾਰ, ਫਿਰ ਖੁੱਡੇ ਕਰ ਦਾਂਗੇ ਸਾਫ਼। ਆ ਦੇਖੋ, ਇਹ ਜਿਹੜਾ ਗਿੱਲਾ ਹੋਇਆ ਹੋਇਆ ਨਾ, ਇਹ ਸਾਰਾ ਟੀਨ ਥੋੜੀ ਉੱਧਰ ਕਢਾ ਦਾਂਗੇ, ਥੋੜੀ ਅੱਗੇ ਪਿੱਛੇ ਚਾਰੋਂ ਸਾਈਡ ਟੀਨ ਕਢਵਾ ਕੇ ਤੇ ਫਿਰ ਵਧੀਆ ਹੋ ਜਾਊਗਾ। ਦੇਖੋ ਗਿੱਲੇ ਨਾਲ ਬਾਬੇ ਬਿੱਠਾਂ ਦੀਆਂ ਦਾਣੇ ਪਏ ਤੇ ਉਹਦੇ ਕਰਕੇ ਹਰਿਆਈ ਦੇਖੋ ਕਿਵੇਂ ਜਮਿਆ ਈ। ਬਾਕੀ ਕੋਈ ਨਹੀਂ, ਅੱਜ ਕਰ ਦਾਂਗੇ ਸਾਫ਼। ਕਬੂਤਰ ਤਾਂ ਆਪਾਂ ਨੇ ਛੱਡੇ ਵੀ ਨਹੀਂ ਇੱਥੇ, ਸਾਰੇ ਉੱਪਰ ਹੀ ਹੈ, ਬੱਚੇ ਵੀ ਸਾਰਾ ਕੁਛ ਉੱਪਰ ਹੀ ਹੈ। ਇਹਨੂੰ ਖੋਲ ਦਿੰਦੇ ਆ, ਤਾਕੀਆਂ ਖੋਲਦੀਆਂ, ਹਵਾ ਲੱਗ ਲੂਗੀ ਅੰਦਰ ਤੇ ਪਾਣੀ ਕੱਢ ਦਈਏ। ਤੇ ਕੁੱਤਾ ਹੈਗਾ ਬਾਬੇ ਆਪਣੇ ਦਾ, ਇਹਨੂੰ ਪਿੰਜਰੇ ਨੂੰ ਮਿਣ ਕੇ ਤੇ ਟੀਨ ਲਿਆਵਾਂਗੇ, ਫਿਰ ਲਵਾਉਂਦੇ ਆ ਥੋੜੇ ਦਿਨਾਂ ਤੱਕ। ਠੰਡ ਜੀ ਥੋੜੀ ਜਿਹੀ ਘੱਟ ਜਾਵੇ, ਗਰਮੀਆਂ ਤੋਂ ਪਹਿਲਾਂ ਪਹਿਲਾਂ ਕਰ ਦਾਂਗੇ ਬਾਬੇ, ਬਾਜੀਆਂ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਇਹਨੂੰ ਤਿਆਰ। ਤੇ ਬਾਕੀ ਅੱਜ ਕਰਦੇ ਆ ਇਹਦੀ ਜਾਲ ਦੀ ਸਾਫ਼ ਸਫਾਈ, ਤੇ ਪਹਿਲਾਂ ਪਾਣੀ ਕੱਢ ਦਈਏ, ਫਿਰ ਚੱਲਦੇ ਆ ਉੱਪਰ। ਲੋ ਬਈ ਮਿੱਤਰੋ, ਪਾਣੀ ਕੱਢਤੇ ਆਪਾਂ ਨੇ ਸਾਰਾ ਤੇ ਹੁਣ ਚੱਲਦੇ ਆ ਜੀ ਉੱਪਰ। ਇੱਕ ਵਾਰ ਉੱਧਰ ਨਿਗਾਹ ਮਾਰ ਲਈਏ।
ਮਿੱਟੀ ਸਾਈਡ ਕਰ ਦਈਏ, ਪਾਣੀ ਨਿਕਲ ਜੂਗਾ ਆਸਾਨੀ ਨਾਲ। ਬਸ ਕੁਛ ਨਹੀਂ ਹੈ, ਪਾਣੀ ਨਿਕਲ ਜੂਗਾ। ਤੇ ਹੁਣ ਚੱਲਦੇ ਆ ਜੀ ਉੱਪਰ, ਉੱਪਰ ਰੱਖ ਦਈਏ ਪਹਿਲਾਂ ਤੇ ਉੱਪਰ ਜਾ ਕੇ ਦੇਖਦੇ ਆ ਜਾਨਵਰ ਕਿਵੇਂ ਆ ਕਿਵੇਂ ਨਹੀਂ। ਠੰਡ ਹੋ ਗਈ ਹੈ ਹੁਣ ਦੋ ਤਿੰਨ ਦਿਨ ਤੇ। ਬਾਕੀ ਬੱਚੇ ਬੈਠੇ ਐ ਤੇ ਬਸ ਆ ਰੱਖ ਦਈਏ। ਪਾਣੀ ਦੀ ਬਾਲਟੀ ਆਪਾਂ ਨੇ ਚੱਕ ਲੈਣੀ, ਤਾਜ਼ਾ ਲਿਆਂਦਾ ਨੀਚੇ ਤੋਂ ਭਰ ਕੇ। ਪਹਿਲਾਂ ਖੋਲ ਦਈਏ ਕੁੰਡੀ ਨੂੰ। ਲਓ ਜੀ ਅੱਗੋਂ ਚੱਲਦੇ ਹਾਂ ਉੱਪਰ, ਕੁੰਡੀਆਂ ਲਈਆਂ ਖੋਲ ਤੇ ਪਾਣੀ ਦੀ ਲਈਏ ਬਾਲਟੀ ਚੱਕ, ਦਰਵਾਜ਼ਾ ਖੋਲ ਕੇ ਚੱਲਦੇ ਆ ਉੱਪਰ, ਕਬੂਤਰਾਂ ਨੂੰ ਪਾਈਏ ਪਾਣੀ। ਚੈੱਕ ਕਰੋ ਬਾਬੇ ਧੁੰਦ, ਸਾਡੇ ਉਰੇ ਫਲੈਟਾਂ ਕਰਕੇ ਘੱਟ ਆ। ਦੇਖੋ ਇੱਧਰ ਨੂੰ ਖੇਤਾਂ ਵਾਲੀ ਸਾਈਡ ਜ਼ਿਆਦਾ ਏ, ਫੁੱਲ ਧੁੰਦ ਪਈ ਹੋਈ ਹੈ। ਸਾਡੇ ਉਰੇ ਫਲੈਟਾਂ ਕਰਕੇ ਥੋੜੀ ਘੱਟ ਆਉਂਦੀ ਹੈ, ਜੇ ਹੋਰ ਪਾਸੇ ਫੁੱਲ ਧੁੰਦ ਪੈਂਦੀ ਹੈ ਤਾਂ ਸਾਡੇ ਉਰੇ ਥੋੜੀ ਬਹੁਤੀ ਆਉਂਦੀ ਹੈ, ਨਹੀਂ ਸਾਡੇ ਉਰੇ ਜੇ ਹੋਰ ਪਾਸੇ ਘੱਟ ਪੈਂਦੀ ਹੈ ਧੁੰਦ, ਸਾਡੇ ਉਰੇ ਫਿਰ ਨਹੀਂ ਆਉਂਦੀ ਧੁੰਦ। ਤੇ ਆਪਾਂ ਨੇ ਡੋਲਿਆਂ ਚੋਂ ਟਰੇਆਂ ਕੱਢਤੀਆਂ ਦੀਆਂ ਕਿਉਂਕਿ ਪਾਣੀ ਦੀਆਂ ਭਰੀਆਂ ਹੋਈਆਂ ਤੀਆਂ। ਡੋਲੀਆਂ ਲਗਾਉਂਦੇ ਆ ਸਾਈਡ। ਲਓ ਜੀ ਡੋਲੀ ਕਰਤੀ ਸਾਈਡ। ਬਸ ਹੁਣ ਥੋੜੇ ਦਿਨ ਤੱਕ ਜੋੜੀਆਂ ਵੀ ਲਾਵਾਂਗੇ ਨਵੀਆਂ। ਤੇ ਬਾਕੀ ਬੱਚੇ ਬੈਠੇ ਆ ਤੇ ਖੁੱਡਾ ਇੱਥੋਂ ਤੋਂ ਉੱਪਰੋਂ ਚੋ ਗਿਆ ਤਾਂ ਥੋੜਾ ਜਿਹਾ, ਕਿਉਂਕਿ ਮੀਂਹ ਜ਼ਿਆਦਾ ਪਿਆ ਤਾਂ। ਕੋਈ ਨਹੀਂ, ਆਪਾਂ ਚੂਨਾ ਚਾਨਾ ਸਾਰਾ ਗੇਰ ਕੇ ਐਨ ਓਕੇ ਕਰਿਆ ਵਾ ਤਾਂ ਬਾਬੇ ਕੰਮ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਬੱਚੇ ਬੈਠੇ ਆ ਸਾਰੇ ਐਨ ਓਕੇ ਆ, ਦੇਖੋ ਕੋਈ ਉਹ ਨਹੀਂ ਇਕੱਠਾ ਹੋ ਕੇ ਬਹਿੰਦਾ। ਆਹ ਦੇਖੋ ਕਬੂਤਰੀ ਕਿੰਨੀ ਤੰਦਰੁਸਤ ਹੈ। ਬਾਕੀ ਠੀਕ ਆ ਬਾਬੇ, ਬਸ ਇਹਨਾਂ ਨੂੰ ਪਾਣੀ ਪੂਣੀ ਰੱਖਦੇ ਆ। ਥੋੜਾ ਜਿਹਾ ਟੈਟਰਾਸਾਈਕਲਿਕ ਦਾ ਪਾਊਡਰ ਜਾਂ ਲਿਕਸਨ ਦਾ ਪਿਆ ਹੋਊਗਾ, ਦਵਾਈ ਦੂਈ ਪਾ ਦਾਂਗੇ ਤੇ ਪਾਣੀ ਸਾਰਾ ਦਿਨ ਉਹੀ ਪਿਆ ਰਹਿਣ ਦਾਂਗੇ, ਪੀ ਜਾਉਂਗੇ। ਨਹੀਂ ਥੋੜਾ ਜਿਹਾ ਪਾ ਕੇ ਪਿਲਾ ਦਾਂਗੇ, ਫਿੱਟ ਹੋ ਜਾਊਗੇ। ਜਿੰਦਾ ਗਿਰ ਗਿਆ ਨੀਚੇ। ਤੇ ਇੱਥੇ ਵੀ ਬਾਬੇ ਝਾੜੂ ਵੱਜਣੇ ਵਾਲਾ ਸਾਰਾ ਸਾਫ ਸਫਾਈ ਕਰਾਂਗੇ ਬਸ ਇਹਦੀ ਅੱਜ ਸ਼ਾਮ ਸ਼ੂਮ ਤੱਕ ਆ, ਟਾਈਮ ਲੱਗ ਗਿਆ ਜੀ। ਬਾਕੀ ਕਬੂਤਰ ਢਕੇ ਵੇ ਆਪਾਂ ਨੇ, ਇੱਧਰ ਬੈਠੇ ਸਾਰੇ ਦੇਖੋ ਬਾਬੇ ਤੰਦਰੁਸਤ ਹੈ ਸਾਰੇ, ਆਹ ਦੇਖੋ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਲਓ ਜੀ ਕਰੋ ਚੈੱਕ, ਸਾਰੇ ਓਕੇ ਦੀ ਰਿਪੋਰਟ ਹੈ ਬਾਬੇ। ਬਸ ਪਾਣੀ ਪਾ ਦਈਏ, ਐਸੀ ਨੂੰ ਭਰ ਦਿੰਦੇ ਆ, ਐਸੀ ਨੂੰ ਫਿਰ ਦੂਸਰੀ ਸਾਈਡ ਰੱਖ ਦਿੰਦੇ ਰੱਖ ਦਾਂਗੇ। ਇਹਦੇ ਵਿੱਚ ਦਵਾਈ ਦਵਾਈ ਪਾ ਕੇ ਪਿਲਾ ਦਿੰਦੇ ਆ ਕਬੂਤਰਾਂ ਨੂੰ ਤਾਂ ਕਿ ਫਿੱਟ ਰਹੇ। ਕਾਫੀ ਦਿਨ ਹੋ ਗਏ ਦਵਾਈ ਪਾਈ ਨਹੀਂ ਆਪਾਂ ਨੇ, ਪਰਹੇਜ਼ ਸੀ ਦਵਾਈ ਤੇ ਹੁਣ ਠੰਡ ਹੈ, ਲਿਕਸਨ ਦਾ ਪਾਊਡਰ ਅੰਦਰ ਗਰਮੈਸ਼ ਰਹੂਗਾ ਤੇ ਵਧੀਆ ਹੁੰਦਾ ਏ, ਉਹ ਪਾ ਦਿੰਦੇ ਆ ਬਸ। ਤੇ ਠੀਕ ਹੈ ਬਾਬਿਓ, ਪਾ ਦਈਏ ਫਿਰ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਲੀਵਰ ਬਾਵਨ ਤੇ ਲਿਕਸਨ ਦਾ ਪਾਊਡਰ ਪਾਤੇ ਆ ਆਪਾਂ ਨੇ, ਡਰਿੰਕਰ ਪੂਰਾ ਭਰਤਿਆ ਏ ਪਾਣੀ ਨਾਲ ਤੇ ਦੋਨੋਂ ਸਾਈਡ ਰੱਖ ਦਾਂਗੇ, ਪਾਣੀ ਪੂਣੀ ਪੀ ਕੇ ਸੈੱਟ ਵੈਟ ਹੋ ਜੂਗੇ ਕਬੂਤਰ। ਤੇ ਦਵਾਈ ਰੱਖ ਦਿੰਦੇ ਆ ਇੱਥੇ, ਇਹਨੂੰ ਕਰ ਦਿੰਦੇ ਆ ਬੰਦ ਡੋਲੀ ਨੂੰ। ਤੇ ਬਾਕੀ ਸੂਰਜ ਵੀ ਲੱਗ ਗਿਆ ਲਿਸ਼ਕੋਰਾ ਮਾਰਨ, ਜੇ ਧੁੱਪ ਆਵੇ ਡੋਲੀ 'ਚ ਧੁੱਪ ਲਵਾ ਦਾਂਗੇ ਕਬੂਤਰਾਂ ਨੂੰ। ਤੇ ਰੱਖਦੇ ਆ ਬਾਬੇ ਸਭ ਤੋਂ ਪਹਿਲਾਂ ਪਾਣੀ ਕਬੂਤਰਾਂ ਨੂੰ ਇੱਧਰ। ਲਓ ਜੀ, ਪਾਣੀ ਚੱਕ ਲਿਆ ਏ ਤੇ ਰੱਖਦੇ ਆ ਇੱਥੇ। ਇੱਕ ਬਾਬੇ ਚੂਹਾ ਵੜਿਆ ਹੋਇਆ ਇੱਥੇ ਖੁੱਡੇ 'ਚ, ਇੱਥੇ ਬਹਿੰਦਾ ਏ, ਇੱਥੇ ਜੇ ਦਿਖਦਾ ਹੋਵੇ ਇੱਥੇ ਇਹਦੇ ਕੋਲ ਬਹਿੰਦਾ ਏ। ਹੁਣ ਤਾਂ ਵੈਸੇ ਦਿਖ ਨਹੀਂ ਰਿਹਾ, ਰਾਤ ਭੱਜ ਗਿਆ। ਇੱਥੇ ਥੈਲਾ ਰੱਖਿਆ ਹੋਇਆ ਸੀ ਆਪਾਂ ਨੇ, ਉਹ ਥੈਲਾ ਵਿੱਚ ਲੁੱਕ ਕੇ ਬਹਿ ਜਾਂਦਾ ਤਾ, ਵੈਸੇ ਹੁਣ ਦਿਖ ਨਹੀਂ ਰਿਹਾ, ਕੋਈ ਐਡਾ ਸੀਨ ਨਹੀਂ। ਤੇ ਇਹਨਾਂ ਨੂੰ ਪੀਣ ਦਾ ਬਾਬੇ ਪਾਣੀ। ਤੇ ਬਾਕੀ ਕਬੂਤਰ ਆਪਣੇ ਫਿੱਟ ਹੈ, ਥੋੜਾ ਜਿਹਾ ਚੱਕ ਦਿੰਦੇ ਆ ਪਰਦਾ, ਬਾਹਰ ਹਵਾ ਆਊਗੀ। ਲੋ ਬਾਈ ਮਿੱਤਰੋ, ਕਰੋ ਚੈੱਕ, ਕਬੂਤਰ ਆਪਣੇ ਓਕੇ ਪੂਰੇ। ਖੁੱਡੇ ਬਸ ਹੁਣ ਆਪਾਂ ਨੇ ਵਾਪਸ ਸਾਫ਼ ਕਰਨੇ ਨਹੀਂ, ਏਦਾਂ ਹੀ ਰਹੂਗੇ ਜਿਵੇਂ ਹੈ ਏ। ਤੇ ਬਾਕੀ ਬੈਠੇ ਆ ਸਾਰੇ ਫੱਟੀਆਂ ਤੇ। ਲਓ ਜੀ, ਸਾਰੇ ਓਕੇ ਆ। ਤੇ ਪਾਣੀ ਇਹਨਾਂ ਨੇ ਪੀ ਲਿਆ ਏ। ਤੇ ਹੁਣ ਆਪਾਂ ਬਾਬੇ ਦੂਜਿਆਂ ਨੂੰ ਰੱਖ ਦਈਏ ਪਾਣੀ ਦੂਜੇ ਸਾਈਡ ਖੁੱਡੇ 'ਚ। ਲਓ ਜੀ, ਚੱਕ ਲਿਆ ਪਾਣੀ ਤੇ ਰੱਖ ਦਿੰਦੇ ਆ ਇੱਧਰ, ਏਦਾਂ ਕਰਕੇ ਬਸ ਪੀਣ ਦੋ ਹੀ ਇਹਨਾਂ ਨੂੰ ਪਾਣੀ। ਤੇ ਆ ਗਏ ਭੱਜ ਕੇ ਪੀਣ, ਤਾਜ਼ਾ ਪਾਣੀ ਹੈ ਤੇ ਪੀਣ ਦੋ। ਓਕੇ, ਲਓ ਜੀ, ਪੀਣ ਦੋ ਜੀ ਸਾਰਿਆਂ ਨੂੰ ਪਾਣੀ। ਬਾਕੀ ਇੱਧਰ ਕਬੂਤਰ ਤੇ ਠੀਕ ਹੈ ਜੀ, ਬਸ ਥੋੜੀ ਦੇਰ ਤੱਕ ਇਹਨਾਂ ਨੂੰ ਦਾਣੇ ਦੂਣੇ ਪਾਵਾਂਗੇ। ਤੇ ਖੁੱਡਿਆਂ ਤੇ ਟੀਨ ਟੂਨ ਲਾਣੀ ਹੈ ਬਾਬੇ, ਉਹਨੂੰ ਮਿਣ ਲਈਏ ਐਨ ਤੇ ਕਰੀਏ ਕੰਮ ਆਪਣਾ। ਨੀਚੇ ਖੁੱਡੇ ਸਾਫ਼ ਕਰਨੇ, ਉਹ ਵੀ ਕਰ ਲਈਏ ਜਾਲ ਸਾਫ਼। ਤੇ ਬਾਕੀ ਇਹ ਟੋਕਰੀਆਂ ਸਾਫ਼ ਕਰਨੇ ਵਾਲੀਆਂ ਸਾਰੀਆਂ ਇਹ ਅੱਗੇ ਹੀ ਕਰੂੰਗੇ। ਤੇ ਬਾਕੀ ਕਬੂਤਰ ਬੈਠੇ ਆਪਣੇ ਐਨ ਓਕੇ ਰਿਪੋਰਟ। ਤੇ ਹਾਂਜੀ ਲੋ ਬਾਈ ਮਿੱਤਰੋ, ਕਰਤੇ ਜਾਲ ਸਾਫ਼। ਲੋ ਜੀ, ਐਨ ਬਣਾਤੇ ਆ, ਓਕੇ ਰਿਪੋਰਟ ਹੋ ਗਈ। ਇੱਧਰ ਵੀ ਕਰਤੇ ਆ, ਬਸ ਧੁੱਪ ਲੱਗ ਲੂਗੀ ਇਹਦੇ ਵਿੱਚ, ਫਿਰ ਬੱਚੇ ਬੁੱਚੇ ਛੱਡ ਦਾਂਗੇ ਪੰਜ ਦਸ। ਤੇ ਹੁਣ ਚੱਲਦੇ ਆਂ ਜੀ ਉੱਪਰ। ਹਾਂਜੀ, ਪਹੁੰਚ ਗਏ ਜੀ ਉੱਪਰ ਤੇ ਕਬੂਤਰੀਆਂ ਕਰਤੀਆਂ ਬਾਬੇ ਬੰਦ ਤੇ ਕਬੂਤਰ ਖੋਲਤੇ ਹੁਣ। ਕਬੂਤਰ ਅਤੇ ਬੱਚੇ ਜਾਲ ਚ ਲੈ ਰਹੇ ਆ ਆਨੰਦ, ਬਾਕੀ ਇਹ ਬੈਠੇ ਆ। ਲਓ ਜੀ, ਪੂਰਾ ਓਕੇ ਹੈ। ਹਾਂ ਤੇ ਬੈਠੇ ਆ, ਨਜ਼ਾਰੇ ਲੈ ਰਹੇ ਆ ਪੂਰੇ ਧੁੱਪ ਦੇ। ਧੁੱਪ ਨਿਕਲ ਗਈ, ਜਿੰਨੇ ਦਿਨ ਧੁੱਪ ਨਿਕਲੂਗੀ ਉਵੇਂ ਪਾਈ ਜਾਉਂਗੇ। ਬਾਕੀ ਬੱਚੇ ਪਾਏ ਵੇ ਆ ਡੋਲੀਆਂ 'ਚ, ਇਹ ਬੈਠੇ ਬੱਚੇ। ਲਓ ਜੀ, ਲੈਣ ਦੋ ਇਹਨਾਂ ਨੂੰ ਨਜ਼ਾਰੇ।
ਬਾਕੀ ਥੱਲੇ ਖੁੱਡੇ ਖੱਡੇ ਸਾਫ਼ ਕਰਤੇ, ਉਹਨਾਂ ਵਿੱਚ ਛੱਡ ਦਾਂਗੇ ਬੱਚੇ। ਟਿਨ ਟੂਨ ਪਵਾਉਂਦੇ ਆ ਖੁੱਡੇ ਤੇ, ਚੋਣਾ ਤੇ ਹਟਾਉਂਦੇ ਆ ਉਹਨੂੰ ਜਾਲ ਨੂੰ। ਬਾਕੀ ਇਹ ਬੈਠੇ ਆ, ਓਕੇ ਆ। ਬਸ ਕਰਕੇ ਇਹਨੂੰ ਬੰਦ, ਥੋੜੀ ਦੇਰ ਤੱਕ ਪਾਉਂਦੇ ਆ ਬਾਬੇ ਦਾਣਾ ਪਾਣੀ। ਤੇ ਵੀਡੀਓ ਜਿਹੜੇ ਦੇਖਦੇ ਆ, ਲਾਈਕ ਤੇ subscribe ਜ਼ਰੂਰ ਕਰਿਆ ਕਰੋ, ਹੌਸਲਾ ਵੱਧਦਾ ਏ ਤੇ ਆਪਾਂ ਵਧੀਆ ਵੀਡੀਓ ਲੈ ਕੇ ਆਉਂਗੇ ਅੱਗੇ, ਬਾਜੀਆਂ ਦੀਆਂ ਲੈ ਕੇ ਆਉਂਗੇ। ਆ ਡਰਦੇ ਆ। ਲੋ ਜੀ, ਇਹ ਬੈਠੇ। ਹਾਂਜੀ ਲੋ ਬਈ ਮਿੱਤਰੋ, ਕਬੂਤਰ ਕਰਤੇ ਆ ਬੰਦ, ਖੋਲਤੇ ਆ ਤਾਕੀ, ਚਲੇ ਜਾਉਂਗੇ ਅੰਦਰ। ਤੇ ਅੱਜ ਪਾਵਾਂਗੇ ਕਬੂਤਰਾਂ ਨੂੰ ਮੱਕੀ ਅਤੇ ਗੁੱਲੀ ਡੰਡਾ ਕੱਲਾ, ਮਿਕਸ ਦਾਣਾ ਅੱਜ ਨਹੀਂ ਪਾਵਾਂਗੇ, ਘੱਟ ਪਾਵਾਂਗੇ ਦਾਣਾ, ਤਾਂ ਕਿ ਕੱਲ ਤੱਕ ਸਾਰੇ ਕਬੂਤਰ ਐਨ ਸਾਫ਼ ਹੋ ਜਵੇ, ਹਜਮ ਹੋ ਜਵੇ, ਫਿਰ ਕੱਲ ਨੂੰ ਪਾ ਦਾਂਗੇ। ਹਫ਼ਤੇ 'ਚ ਇੱਕ ਦਿਨ ਘੱਟ ਪਾਉਂਦੇ ਆ ਆਪਾਂ ਦਾਣਾ, ਤਾਂ ਕਿ ਅੰਦਰ ਸਫਾਈ ਹੋ ਜਾਏ ਕਰੇ ਇਹਨਾਂ ਦੀ। ਬਸ ਖੁੱਡੇ 'ਚ ਕਰਕੇ ਬੰਦ, ਫਿਰ ਪਾਉਂਦੇ ਆ ਦਾਣਾ ਇਹਨਾਂ ਨੂੰ। ਇਹ ਬੈਠੇ ਆ ਝੋਟੇ। ਬਾਕੀ ਰੋਟੀ ਰੋਟੀ ਜੀ ਆਪਾਂ ਨੇ ਖਾ ਕੇ ਥੋੜੀ ਬਹੁਤੀ ਥੋੜੀ ਬਹੁਤੀ ਰਹਿ ਗਈ, ਆਪਾਂ ਕਰਦੇ ਇਹਨਾਂ ਨੂੰ ਬੰਦ, ਬੱਚਿਆਂ ਨੂੰ ਵੀ ਕਰਦੇ ਆ ਬੰਦ। ਤੇ ਹਾਂਜੀ ਲੈ ਗਏ ਮਿੱਤਰੋ, ਇਹ ਬੱਚਿਆਂ ਨੂੰ ਲੈ ਜਾਵਾਂਗੇ ਨੀਚੇ ਆਪਾਂ। ਤੇ ਬਾਕੀ ਦਾਣੇ ਪਾਤੇ ਆ ਵਿੱਚ ਮੱਕੀ ਦਾ ਗੁੱਲੀ ਡੰਡਾ, ਰੱਖ ਦਈਏ ਕਬੂਤਰਾਂ ਨੂੰ, ਖਾਣ ਦੋ ਇਹਨਾਂ ਨੂੰ, ਬਸ ਰੱਖ ਦਿੰਦੇ ਆ। ਤੇ ਲਓ ਵੀ ਮਿੱਤਰੋ, ਰੱਖ ਤੇ ਦਾਣੇ, ਖਾਣ ਦੋ ਇਹਨਾਂ ਨੂੰ, ਲੱਗ ਗਿਆ ਕਬੂਤਰ ਖਾਣ। ਤੇ ਦੂਜਿਆਂ ਨੂੰ ਵੀ ਰੱਖ ਦਿੰਦੇ ਆ, ਕੀ ਖੋਲਦੀ ਆ। ਲੋ ਜੀ, ਆ ਲਓ ਜੀ ਮੇਰੇ ਮਿੱਤਰੋ, ਇਹਨਾਂ ਨੂੰ ਵੀ ਰੱਖਦੇ ਆ ਦਾਣੇ। ਬਸ ਇਹ ਕਬੂਤਰ ਲੈ ਜਾਂਗੇ ਨੀਚੇ ਹੀ ਬੱਚੇ, ਤੇ ਡੱਬੇ ਡੁੱਬੇ ਇਹ ਸਾਰੇ ਲੈ ਜਾਂਦੇ ਆ ਨੀਚੇ, ਸਾਰੇ ਕੱਢ ਲੈਂਦੇ ਆ ਬਾਹਰ ਕੱਲ ਲਈ ਦਾਣਾ ਲਿਆਉਣੇ ਨੂੰ। ਤੇ ਇਹਨਾਂ ਨੂੰ ਲੈ ਜਾਊਂਗੇ ਨੀਚੇ। ਲੱਗ ਗਏ ਸਾਰੇ ਕਬੂਤਰ ਖਾਣ ਦਾਣਾ, ਤੇ ਉੱਧਰ ਵੀ ਲੱਗ ਗਏ ਜੀ। ਤੇ ਠੀਕ ਆ ਬਈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਆ ਜੀ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Bye bye.